ਕਰਦਾ ਹੈ। ਸਾਡੇ ਐਸਐਸਪੀ ਸਾਹਿਬ ਖੱਕ ਸਾਹਿਬ, ਮੈਡਮ ਬਾੜ ਜੀ ਐਸਪੀ ਸਾਹਿਬਾਨਾ, ਉਹਨਾਂ ਦੇ ਨਾਲ ਜਿੰਨੇ ਵੀ ਹੋਰ ਉੱਚ ਅਧਿਕਾਰੀ ਜਿਹੜੇ ਪ੍ਰਸ਼ਾਸਨ ਦੇ ਪੁੱਜੇ ਹੋਏ ਆ, ਉਹ ਖੇਡ ਮੈਦਾਨ ਦੇ ਵਿੱਚ ਆਉਣਗੇ। ਅੱਜ ਬਾਬੇ ਮੋਹਨ ਸਿੰਘ ਦੇ ਪੋਤੇ ਦਾ ਗੱਡੀ ਨਾਲ ਮਾਨ, ਬਾਬਾ ਮੋਹਨ ਸਿੰਘ ਵੀ ਨਾਲ ਆਇਆ ਹੋਇਆ ਮੇਰੇ ਵੀਰੋ। ਬਾਬਾ ਜੀ ਮੁਬਾਰਕਬਾਦ ਹੈ, ਪੋਤਿਆਂ ਨੇ ਨਾਂ ਕੱਢਤਾ ਪੂਰੀ ਦੁਨੀਆ ਦੇ ਵਿੱਚ। ਸਰਦਾਰ ਮੋਹਨ ਸਿੰਘ ਜੀ ਇਸ ਵੇਲੇ, ਲੈ ਵੀ ਸੇਵਕਾ ਦਿਖਾ ਦੁਨੀਆ ਨੂੰ, ਆਹ ਹੈ ਬਾਬਾ ਮੋਹਨ ਸਿੰਘ, ਜਿਹਦੇ ਪੋਤਿਆਂ ਨੇ ਅੱਜ ਵਰਲਡ ਦੇ ਵਿੱਚ ਨਾਂ ਪੈਦਾ ਕਰ ਦਿੱਤਾ ਹੈ। ਔਰ ਦਾਦੇ ਨੂੰ ਕਿੰਨੀ ਖੁਸ਼ੀ ਹੋਵੇਗੀ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਇਹ ਤੁਹਾਡੀ ਕਮਾਈ ਹੈ, ਤੁਹਾਡੀ ਸੇਵਾ ਬਜ਼ੁਰਗਾਂ ਦੀ। ਸੰਤ ਬਾਬਾ ਬਲਵੀਰ ਸਿੰਘ ਜੀ ਮਹਾਂਪੁਰਸ਼ ਉਚੇਚੇ ਤੌਰ ਤੇ ਆਏ ਨੇ। ਖੱਕ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਹੁਣ ਵੱਡੀ ਗੱਡੀ, ਆਪਾਂ ਇੱਧਰ ਗੱਡੀ ਦੇ ਲਾਗੇ ਆ ਜਾਈਏ ਸਾਰੀ ਸੰਗਤ। ਆ ਵੀ ਪਿੰਦੂ ਬੰਟੀ ਟਿੱਬੇ ਵਾਲਾ ਆਵੇਗਾ ਨਾਲ, ਸਮੁੱਚੇ ਸੀਚੇਵਾਲ ਦੇ ਖਿਡਾਰੀ ਮੀਕਾ ਢਿੱਲੋਂ ਜੀ, ਸਾਰੀਆਂ ਸ਼ਖਸੀਅਤਾਂ ਨਾਲ ਆਉਣਗੀਆਂ। ਉਸਤਾਦ ਜੀ, ਕਰਿਓ ਆਪਣੇ ਅੰਦਾਜ਼ ਦੇ ਵਿੱਚ ਗੱਲ, ਅੱਜ ਵੱਡੇ ਪੱਧਰ ਤੇ ਮਾਨ ਸਨਮਾਨ।
ਵਾਕਈ ਅਮਨ ਜੀ, ਜਿੱਡਾ ਵੱਡਾ ਮਾਨ ਸਨਮਾਨ ਹੈ, ਓਡੀਆਂ ਵੱਡੀਆਂ ਸ਼ਖਸੀਅਤਾਂ ਅੱਜ ਸਾਡੇ ਵਿਚਕਾਰ ਹਾਜ਼ਰ ਨੇ। ਦੇਖੋ, ਜਿੱਥੇ ਐਸਐਸਪੀ ਸਾਹਿਬ ਆਏ ਨੇ ਔਰ ਮੈਡਮ ਬਾਠ ਜੀ ਆਏ ਨੇ, ਉੱਥੇ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵੀ ਆਏ ਨੇ, ਬਰਾੜ ਸਾਹਿਬ ਆਏ ਨੇ ਔਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਮੈਂਬਰ। ਸੋ ਵੱਡੇ ਵੀਰ ਦੀ ਤਰ੍ਹਾਂ ਬੈਸਟ ਹੈ ਔਰ ਬਾਬਾ ਜੀ ਨੇ ਦੇਖ ਲਓ ਵੀ ਸਾਹਮਣੇ ਗੱਡੀ ਜਿਹੜੀ ਤੋਰ ਦਿੱਤੀ ਹੈ, ਨਾਲ ਨਾਲ ਸਾਡੇ ਜਿਹੜੇ ਬਾਕੀ ਖਿਡਾਰੀ ਨੇ। ਬਹੁਤ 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 ਮੁਬਾਰਕਾਂ। ਲੈ ਵੀ ਰਾਜਾ
ਕਮਲਜੀਤ ਜੰਡ ਕੁਹਾਲੇ ਵਾਲਾ, ਲੱਕੀ ਥਾਬਲਕੇ ਵਾਲਾ, ਬੰਟੀ ਟਿੱਬੇ ਵਾਲੇ ਦੀ ਮੇਰੇ ਵੀਰੋ ਵੱਡੀ ਸਪੋਰਟ ਹੈ ਨਾਲ ਸਾਰੇ ਖਿਡਾਰੀਆਂ ਦੀ, ਬੁੱਗੇ ਮੱਲੀਆਂ ਦੀ। ਬੇ ਆਫ ਪਲੰਟੀ ਬਹੁਤ ਵੱਡਾ ਨਾਂ ਬਣ ਗਿਆ ਵਰਲਡ ਦੇ ਵਿੱਚ। ਅੱਜ ਮਾਨ ਸਨਮਾਨ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਦਾਦੇ ਦਾ ਕਿੱਡਾ ਮਾਣ ਵੱਧਦਾ ਹੈ, ਉਮਰ ਵੱਧ ਜਾਂਦੀ ਬਜ਼ੁਰਗਾਂ ਦੀ, ਜਦ ਪੋਤੇ ਐਡਾ ਵੱਡਾ ਮਾਣ ਪ੍ਰਾਪਤ ਕਰ ਲੈਣ। ਤੇ ਸਭ ਤੋਂ ਵੱਡਾ ਭਾਗਾਂ ਵਾਲਾ ਸਮਾਂ ਇਹ ਹੈ ਵੀ ਸੰਤ ਬਾਬਾ ਬਲਵੀਰ ਸਿੰਘ ਜੀ ਮਹਾਂਪੁਰਸ਼ ਅੱਜ ਆਪ ਗੱਡੀ ਚਲਾ ਰਹੇ ਹੈ, ਆਪ ਗੱਡੀ ਚਲਾ ਰਹੇ ਹੈ। ਗੁਰਵੀਰ ਸਿੰਘ ਜੀ ਕੋਚ ਸਾਹਿਬ ਨਾਲ ਨੇ, ਐਸਐਸਪੀ ਸਾਹਿਬ ਖੱਕ ਸਾਹਿਬ ਦਾ, ਮੈਡਮ ਬਾੜ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪੰਜਾਬ ਪੁਲਿਸ ਦੇ ਵੱਡੇ ਆਫੀਸਰ, ਅੱਜ ਵੱਡੇ ਪੱਧਰ ਤੇ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਹਾਂ, ਜਦ ਬੱਲ 9 ਦੇ ਕੱਪ ਤੇ ਵਾਹਿਗੁਰੂ ਨੂੰ ਗੱਡੀ ਦਿੱਤੀ ਗਈ ਤੇ ਵਾਹਿਗੁਰੂ ਉਦੋਂ ਵੀ ਸੰਤ ਬਾਬਾ ਬਲਵੀਰ ਸਿੰਘ ਜੀ ਮਹਾਂਪੁਰਸ਼ ਆਏ ਸਨ। ਇਹ ਭਾਗਾਂ ਵਾਲੀ ਧਰਤੀ ਹੈ। ਅੱਜ ਬਾਠ ਕਲਾਂ ਦੇ ਵਿੱਚ ਇਹ ਵੱਡੀ ਗੱਡੀ ਮਾਨ ਸਨਮਾਨ ਦੇ ਵਿੱਚ ਅੰਗਰੇਜ਼ ਸਿੰਘ ਫੌਜੀ ਵੀ ਪੁੱਜਾ ਹੋਇਆ ਹੈ। ਪਿੰਦੂ ਅਕਸਰ ਜਿਹੜਾ ਅਪਾਰ ਕਿਰਪਾ ਹੈ, ਸੰਤ ਬਾਬਾ ਅਵਤਾਰ ਸਿੰਘ ਜੀ ਉਹਨਾਂ ਦੀ ਵੱਡੀ ਅਪਾਰ ਕਿਰਪਾ ਹੈ। ਅੱਜ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ ਮਹਾਂਪੁਰਸ਼ ਦੁਨੀਆ ਦੇ ਵਿੱਚ ਬਹੁਤ ਵੱਡਾ ਨਾਮ ਹੈ, ਬਹੁਤ ਵੱਡਾ ਰੁਤਬਾ ਹੈ, ਵੱਡੀਆਂ ਸੇਵਾਵਾਂ ਜਿਹੜੀਆਂ ਹੈ, ਉਹ ਸਾਡੇ ਲੋਕ ਭਲਾਈ ਦੇ ਲਈ, ਵਾਤਾਵਰਣ ਦੇ ਲਈ ਦੇ ਰਹੇ ਹੈ। ਅੱਜ ਉਹਨਾਂ ਦਾ ਵੱਡੇ ਪੱਧਰ ਤੇ ਮਾਨ ਸਨਮਾਨ ਇਸ ਲਈ ਸਾਰੀ ਕਲੱਬ ਕਰ ਰਹੀ ਹੈ। ਬੰਟੀ ਟਿੱਬੇ ਦਾ ਸਪੈਸ਼ਲ ਧੰਨਵਾਦ ਹੈ, ਇਹਨਾਂ ਖਿਡਾਰੀਆਂ ਨੂੰ ਗੱਡੀਆਂ ਮਾਨ ਸਨਮਾਨ ਦੇ ਵਿੱਚ।